ਉਹ ਸਿਆਲ ਚ ਭਾਈ ਗੱਲ ਹੋਈ ਸੀ, ਤੇ ਬੈਠੇ ਸੁਣ ਲਓ, ਸੁਣੋ। ਉਹ ਬੋਲੇ।
ਉਹ ਗੱਲ ਤਾਂ ਸੁਣ ਲਓ।
ਉਹ ਭਾਈ ਸਿਆਲ ਚ ਗੱਲ ਹੋਈ ਸੀਗੀ ਧੂਈ ਤੇ ਮੈਥੋਂ ਕਹਾਇਆ ਸੀ ਇਹਨੇ ਫੇਸਬੁੱਕ ਤੇ, ਸਾਰੇ ਪੰਜਾਬ ਹਰਿਆਣੇ ਚ ਵਗ ਗਿਆ, ਸਾਰੇ ਦੁਨੀਆ ਚ ਵਗ ਗਿਆ।
ਵਗ ਗਿਆ ਬਾਈ।
ਵੀ 25 ਲੱਖ ਦੇ ਕੇ ਲੰਮਾ ਭਾਈ ਚੋਣ ਲੜਦਾ ਹੈ। 25 ਲੱਖ ਉਹ ਦਿੰਦਾ ਹੈਗਾ, ਪਰ ਉਹ ਜਿਹੜੇ ਹਿਸਾਬ ਨਾਲ ਉਹ ਦਿੰਦਾ ਉਸ ਹਿਸਾਬ ਨਾਲ ਸਾਨੂੰ ਮਨਜ਼ੂਰ ਨਹੀਂ।
ਪਿੰਡ ਪਿੰਡ ਨੂੰ
ਉਹ ਕਹਿੰਦਾ ਮੈਂ 3 ਤਰੀਕ ਨੂੰ ਦੇ ਸਕਦਾ ਸੀਗਾ, 30 ਨੂੰ 2 ਦਿਨਾਂ ਨਾਲ ਤਾਂ ਨਾ ਤਾਂ ਦੇਖੋ ਕੋਈ ਇਹ ਨਹੀਂ ਬੱਕਰੀ ਨਹੀਂ ਪਸਮਣੀ ਉਹਦੀ ਵੀ ਇੱਕ ਦੋ ਦਿਨ ਪਹਿਲਾਂ ਜਿਹਦਾ ਰੁਪਈਆ ਦਾ ਇੰਤਜ਼ਾਮ ਕਰਿਆ ਉਹਨੇ 6 ਮਹੀਨੇ ਗੱਲ ਚੱਲੀ ਜਾਂਦੀ ਹੈ, ਉਹਦੀ ਗੱਲ ਚੱਲ ਪੈਂਦਾ ਜਿਹਨੇ ਚੋਣ ਲੜਨੀ ਹੈ।
ਚੋਣ ਲੜਨੀ।
ਦੇਖੋ ਜੇ ਤਾਂ ਉਹ 12 ਵਜੇ ਨੂੰ ਪੈਸੇ ਦਿੰਦਾ ਭਾਈ, ਅੱਜ ਹੁਣੀ ਫੈਸਲਾ ਜਿਹਦਾ ਕਹਿ ਕੇ ਜਾਂਦਾ ਹੈ। ਸੋਮਵਾਰ ਨੂੰ 12 ਵਜੇ ਨੂੰ ਪੈਸੇ ਕਿਸੇ ਸੰਧ ਦੇ ਬੰਦੇ ਧਰਦਾ, ਕਾਰਡ ਤੇ ਧਰਦਾ, ਫਿਰ ਤਾਂ ਉਹਦੀ ਸਰਪੰਚੀ ਪੱਕੀ ਹੈ। ਜੇ ਭਾਈ ਉਹ ਇਸ ਗੱਲ ਤੇ ਮਨਜ਼ੂਰ ਨਹੀਂ, ਫਿਰ ਭਾਈ ਜੇ ਕੋਈ ਹੋਰ ਹੈਗਾ ਕਿਸੇ ਦੇ ਕੀੜਾ ਤਾਂ ਉਹ ਵੀ ਆ ਜਾਊ।
ਉਹ ਵੀ ਆ ਸਕਦਾ।
ਤੇ ਨਹੀਂ ਭਾਈ ਫਿਰ ਆਪਦੀ ਜਿਵੇਂ ਮਰਜ਼ੀ ਚਲਾਓ।
ਕੋਈ ਭਰ ਸਕਦਾ ਫਿਰ ਬਾਅਦ 'ਚ।
ਨਹੀਂ ਤਾਂ ਇਹਨੇ ਤਾਂ 3 ਤਰੀਕ ਹੀ ਕਹਿਤੀ ਚਾਚਾ ਫਾਈਨਲ, ਹੁਣ ਉਹ ਮਨਜ਼ੂਰ ਕਰਨਾ ਪਿੰਡ ਵਾਲਿਆਂ ਦੇ।
ਦੇਖੋ
12 ਵਜੇ ਦਾ ਟਾਈਮ।
ਅਗਲਾ ਜਿਹੜਾ ਬੰਦਾ ਹਾਂ ਬਸ ਉਹੀ ਚੀਜ਼ ਹੈ ਜੀ, ਹੁਣ ਮਨਜ਼ੂਰ ਕਰਨਾ ਤੁਹਾਡੇ ਸਾਰੇ।
ਅਜੇ ਵੀ ਦੇਖ ਲੈ ਮਨਜ਼ੂਰ
ਕਿਵੇਂ? ਉਹ ਟਾਈਮ ਇਹਨੂੰ 3 ਤਰੀਕ ਦਾ ਦਿੱਤਾ।
ਤਾਂ ਕਹੇ ਤਾਂ ਹੁਣ ਕਿਸੇ ਬੰਦੇ ਨੂੰ ਬਾਂਹ ਫੜਾ ਦੇ।
ਇੱਕ ਮਿੰਟ।
25 ਲੱਖ ਹੈਗਾ ਪਿੰਡ ਵਾਸਤੇ, 51,000 ਉੱਤੇ ਦੇਊਂਗਾ। 3 ਤਰੀਕ ਨੂੰ ਸਵੇਰੇ 9 ਵਜੇ ਫੜ ਲਿਓ।
ਉਹ ਭਾਈ ਜਿਹੜਾ ਕੋਈ ਨੂੰ ਮਨਜ਼ੂਰ ਹੈ ਤਾਂ ਐ ਕਿ ਨਹੀਂ ਐ ਕਰੋ। ਮਨਜ਼ੂਰ ਦੱਸੋ ਭਾਈ, ਮਨਜ਼ੂਰ ਨਹੀਂ?
ਮਨਜ਼ੂਰ ਕਰੀ ਜਾਂਦੇ ਆ ਭਾਈ।
ਕਿਵੇਂ ਜੀ, ਕਿਵੇਂ?
ਮਨਜ਼ੂਰ ਕਰੀ ਜਾਂਦੇ ਆ।
ਕਿਵੇਂ ਜੀ?
ਕਹਿੰਦੇ ਵੀ 2 ਦਿਨਾਂ
ਕਿਵੇਂ ਜੀ, ਕਿਵੇਂ? 3 ਤਰੀਕ ਨੂੰ ਪੈਸੇ ਉਹ ਤਿੰਨ ਵਾਲਾ ਮਨਜ਼ੂਰ ਨਹੀਂ ਹੈਗਾ ਬਾਈ ਯਾਰ, ਤਿੰਨ ਵਾਲਾ ਮਨਜ਼ੂਰ ਨਹੀਂ।
ਛੁੱਟੀਆਂ ਨੇ, ਦੋ ਪੈਸੇ ਤਾਂ ਬੈਂਕ 'ਚ।
ਕੋਈ ਬੰਦਾ ਦੇ ਦੇ ਯਾਰ, 50 ਬੰਦੇ ਤੋਂ ਲੈ ਲਓ, ਬੰਦਾ ਦੇ ਦੇ ਯਾਰ। ਅਸੀਂ ਪੰਜ ਨੂੰ ਦੇ ਦੇ, ਬੰਦਾ ਦੇ ਦੇ ਸਾਨੂੰ, 50 ਬੰਦੇ ਤੋਂ ਫੜ ਦੇ। ਇਹ ਬੰਦਾ ਕਿਹੜਾ ਦਿੰਦਾ? ਫਿਰ ਅਸੀਂ ਪੰਜ ਨੂੰ ਫੜ ਦੇ।
ਆਹ ਗੱਲ ਕੀ ਹੋਈ? ਦੇਖ ਬੰਦਾ ਵੀ ਨਹੀਂ ਦਿੰਦਾ ਇਹ। ਹੁਣ ਤੁਸੀਂ ਦਿਖਾਓਗੇ ਜਦੋਂ ਮੈਂ ਬਿਆਨਾ ਲਾਉਂਗੇ 45 ਲੱਖ ਨਾਲ ਪੈਸੇ ਦਿਖਾ ਮੈਂ।
ਨਹੀਂ ਕੋਈ ਗੱਲ ਕਰਦਾ ਵੀ ਕੋਈ ਤਾਂ ਹੋਊ ਵੀ ਬੰਦਾ ਉਹ ਕਿਹਦਾ ਨਾਲ ਵਿਕੂ।
ਬਿਆਨਾਂ ਦਾ ਫਿਰ ਮੂੰਹ ਕਿਸੇ ਬੰਦੇ
ਉਹ ਬਿਆਨਾ ਕਿਵੇਂ ਕਰਾ ਲਾਂਗੇ? ਬਿਆਨਾ ਇਹ ਤੋਂ ਆਪਾਂ ਬਿਆਨਾ 12 ਕਨਾਲ ਇਹਦੇ ਖਾਤੇ 'ਚ
ਬਿਆਨਾ ਗੁਰੂ ਘਰ ਨੂੰ ਦੇਵੇ।
ਉਹੀ ਕਹਿੰਦਾ ਮੈਂ, ਇਹ ਕਹਿੰਦਾ ਪੈਸੇ ਤਾਂ ਪਾਉਣੀ ਪੈਣੇ, ਬਿਆਨਾ ਤਾਂ ਫੇਰ ਹੀ ਹੋਊ।
ਪੈਸੇ ਪਾਉਣੇ। ਹਾਂ, ਆਪਣੇ ਨੂੰ ਇਹਦੇ ਖਾਤੇ 'ਚ ਪੈਸੇ ਪਾਉਣ, ਮੰਨ ਲਓ 20 ਲੱਖ ਦਾ ਬਿਆਨਾ ਕਰਾ ਲੈਣਾ, 20 ਲੱਖ ਦੇ ਖਾਤੇ 'ਚ ਪਾਉਣਾ ਪਊ ਅੱਜ ਆਪਾਂ ਨੂੰ। 20 ਲੱਖ ਤੋਂ ਬਾਅਦ ਚ ਆਪਾਂ ਕਢਾ ਕੇ ਆਏ।
ਆਈ ਦਾ ਕਹਿੰਦਾ ਮੈਂ ਉਹ ਬੰਦੇ ਦੀ ਕੀ ਲੋੜ ਹੈ?
ਪਹਿਲਾਂ ਦੱਸ ਦੇ ਗੱਲ, ਸਾਰੀ ਦੱਸ ਦੇ।
ਬੋਲ, ਉੱਚੀ ਬੋਲ।
ਮੈਂ 10 ਲੱਖ ਰੁਪਏ ਦੇਣਾ।
ਠੀਕ ਆ, 7 ਵਜੇ ਫੜ ਲਿਓ ਤੜਕੇ।
ਕਿਉਂ ਜੀ? 10 ਲੱਖ ਰੁਪਇਆ। ਹਾਂ, ਤੜਕੇ 7 ਵਜੇ ਫੜ ਲਓ, ਕਹਿੰਦਾ ਕੱਲ ਨੂੰ।
ਬਾਬਾ, ਨਾਮ ਬੋਲ ਦੇ ਮਾੜਾ ਜਿਹਾ।
ਬੂਟਾ ਸਿੰਘ, ਸਾਬਕਾ ਸਰਪੰਚ, ਪਹਿਲਾਂ ਵੀ ਇਹਦੇ ਘਰੋਂ ਮੈਡਮ ਭਾਈ ਸਰਪੰਚ ਸੀ, ਹੁਣ ਵੀ ਲੇਡੀ ਸਾਡੇ ਜਨਰਲ ਦੀ ਮਤਲਬ ਹੈਗੀ ਜਿਹੜੀ ਸੀਟ ਹੈ ਇਹ, ਇਹਦੇ ਘਰ ਦੇ ਸੁਖਜੀਤ ਕੌਰ, ਉਹਨੂੰ ਮਤਲਬ ਕਿ ਇਹ 10 ਲੱਖ ਰੁਪਏ ਦਿੰਦਾ ਹੈਗਾ। ਜੇ ਕਿਸੇ ਨੂੰ ਕੋਈ ਇਤਰਾਜ਼ ਹੈ, ਦੇਖੋ ਇੱਥੇ ਢਿੱਡ ਚੋਂ ਗੁੰਝਲ ਕੱਢ ਕੇ ਜਾਇਓ।
7 ਵਜੇ ਦੱਸ।
ਕੱਲ ਨੂੰ 7 ਵਜੇ ਭਾਈ ਤੜਕੇ ਪੈਸੇ ਫੜਾ ਦਿਓ।
ਕੋਈ ਪਤਾ ਹੋਏਗਾ ਹੁਣ ਛੇਤੀ, ਫੇਰ ਵਾਰੀ ਵਾਰੀ ਮੌਕਾ ਨਹੀਂ ਮਿਲਦਾ।
ਹੁਣ ਭਾਈ ਲਾ ਦੇ, ਇਸ ਤੋਂ ਬਾਅਦ ਨਹੀਂ, ਹੁਣ ਤਾਂ ਲਾਸਟ ਹੈ।
ਭਾਈ 15 ਵਾਲਾ ਹੁਣੀ ਬੋਲ ਪੋ, 15 ਵਾਲਾ ਹੁਣੀ ਬੋਲ ਪੋ।
ਹਾਂ, ਬੋਲ ਪੋ। ਠੀਕ ਹੈ, ਠੀਕ ਹੈ ਜੀ।
ਹੁਣੀ ਬੋਲੋ।
ਹੁਣੀ ਬੋਲ ਪੋ ਬੰਦਾ।
1 ਰੁਪਿਆ ਵਧਾ ਦੋ ਕਹਿੰਦਾ।
ਦੱਸ ਲਓ ਭਾਈ ਜੇ ਕੋਈ ਹੈਗਾ ਤਾਂ ਹੁਣ। ਠੀਕ ਹੈ ਜੀ।
ਦੱਸੋ ਭਾਈ।
ਠੀਕ ਹੈ।
ਫੇਰ ਨਾ ਕਹੋ ਹੁਣ ਕੱਢ ਦੇ।
ਜੇ ਕੋਈ ਹੋਰ ਕਾਗਜ਼ ਭਰਦਾ ਤੇ ਪੈਸੇ ਵਾਪਸ ਭਾਈ। ਬਾਹਲਾ ਭਾਈ ਚੱਕਰ ਵੀ ਕੋਈ 100 ਜਾਂ ਹੋਰ ਕੁਛ ਨਹੀਂ।
ਕਿਉਂ ਬੋਲਦਾ? ਦੱਸ ਕਿਵੇਂ ਆ?
ਜੇ ਕੋਈ ਹੋਰ ਪੈਸੇ ਕਈ ਵਾਰੀ ਕਾਗਜ਼ ਭਰੇ ਬੰਦਾ ਜਾ ਕੇ ਉੱਥੇ, ਇਹਦਾ 10 ਲੱਖ ਰੁਪਏ ਦੇ ਝੋਲੇ 'ਚ। ਠੀਕ ਹੈ, ਮੇਰਾ ਪਾਉਣਾ ਉਹ ਕਰੀਏ, ਠੀਕ ਹੈ ਨਾ?
ਵੋਟਾਂ ਦੇ ਪਾਉਣੀ ਨੇ ਸਾਰੇ ਖੜੇ ਵੋਟਾਂ ਦੇ।
ਉਹ ਤਾਂ ਮੈਂ ਸਮਝ ਗਿਆ।
ਇਹਦਾ 10 ਲੱਖ ਝੋਲੇ ਚ ਮੈਂ ਕਾਗਜ਼ ਵਾਲੇ ਨੂੰ ਰੋਕਣਾ ਹੈ ਬਸ।
ਨਹੀਂ, ਉਹ ਤਾਂ ਆਪਾਂ ਗੱਲ ਜਿਹੜੀ ਹੋਈ ਪਹਿਲਾਂ ਹੋਈ ਗਈ। ਹਾਂ, ਬੂਟੇ ਵਾਲੇ ਇਹਨੂੰ ਵੋਟਾਂ ਪਾਉਣਾ ਸਾਰੇ।
ਖੜ ਜਾ, ਹੋਰ ਬੁਰਕ ਪਿਆ ਕਿਹੜਾ? ਉਹ 11 ਲੱਖ ਹੈ ਭਾਈ।
11 11 ਕਿਹੜੇ ਦਾ 11? 11 ਕਿਹੜੇ ਦਾ?